ਬਹੁਤ ਸਵਾਗਤ ਹੈ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਤੀਰਥ ਸਿੰਘ ਮੇਰੇ ਨਾਲ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਤੀਰਥ ਜੀ, ਤੁਹਾਡਾ ਵੀ ਸਤਿ ਸ਼੍ਰੀ ਅਕਾਲ।
Thank you sir.
ਤੀਰਥ ਜੀ, ਬਹੁਤ ਨੈਗੇਟਿਵ ਖਬਰਾਂ ਆ ਰਹੀਆਂ ਨੇ Canada ਤੋਂ ਕਿ ਸੱਤਰ ਹਜ਼ਾਰ ਵਿਦਿਆਰਥੀ ਨੇ ਡਿਪੋਰਟ ਹੋਣ ਦਾ ਖਤਰਾ ਉਹਨਾਂ ਤੇ ਖੜਾ ਹੈ। ਹੁਣ ਮੈਂ ਇਹਨਾਂ ਵਿਦਿਆਰਥੀਆਂ ਦੇ ਸਬੰਧ ਦੇ ਵਿੱਚ ਅੱਜ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਪਹਿਲਾਂ ਤਾਂ ਮੈਨੂੰ ਇਹ ਦੱਸੋ, Canada ਤੋਂ ਡਿਪੋਰਟ ਹੋਣ ਦਾ ਮਤਲਬ ਕੀ ਹੁੰਦਾ ਹੈ? ਥੋੜ੍ਹੇ ਥੋੜ੍ਹੇ ਸ਼ਬਦਾਂ 'ਚ ਮੈਂ ਚਾਹੂੰਗਾ ਮੇਰੇ ਇੱਕ ਇੱਕ ਸਵਾਲ ਨੂੰ ਤੁਸੀਂ ਆਨਸਰ ਕਰੋ। Canada ਤੋਂ ਡਿਪੋਰਟ ਹੋਣ ਦਾ ਮਤਲਬ ਕੀ ਹੁੰਦਾ ਹੈ ਔਰ ਕੌਣ-ਕੌਣ ਡਿਪੋਰਟ Canada 'ਚੋਂ ਹੋਇਆ ਕਰਦਾ ਹੈ?
ਤੇ ਮੈਂ ਸਰ ਸਭ ਤੋਂ ਪਹਿਲਾਂ ਤਾਂ ਇਸ ਵੀਡੀਓ ਦੀ ਸ਼ੁਰੂਆਤ 'ਚ ਹੀ ਕਹਿ ਦੇਵਾਂ, ਜਦੋਂ ਵੀ ਤੁਸੀਂ ਕੋਈ ਨੈਗੇਟਿਵਿਟੀ ਵੀਡੀਓ ਦੇਖਦੇ ਨਾ, ਉੱਤੇ ਕਮੈਂਟ ਮਾਰ ਦਿਆ ਕਰੋ, ਭਰਾ ਹਾਂ ਪ੍ਰੋਬਲਮ ਦੱਸੀ, ਇਹਦਾ ਹੱਲ ਦੱਸ। ਸੋ ਕਿਉਂਕਿ ਇਸ ਵੇਲੇ ਨਾ ਨੈਗੇਟਿਵਿਟੀ ਬਹੁਤ ਜਿਹੜੀ ਕਿ ਸਿਖਰ ਤੇ ਪਹੁੰਚੀ ਹੋਈ ਆ, ਤੇ ਅੱਜ ਸਰ ਆਪਾਂ ਇਕੱਲੇ ਇਕੱਲੇ ਸਵਾਲ ਦਾ ਜਵਾਬ ਦੇਣ ਦੀ ਟਰਾਈ ਕਰਾਂਗੇ ਸ਼ਾਰਟ 'ਚ। ਪਹਿਲੀ ਗੱਲ ਤਾਂ ਸਮਝਣ ਦੀ ਲੋੜ ਆ, ਡਿਪੋਰਟ ਵਰਡ ਲਿਖ ਕੇ ਹਜ਼ਾਰਾਂ ਹੀ ਲੱਖਾਂ ਵਿਊ ਲੈ ਕੇ YouTube social media ਤੋਂ ਪੈਸਾ ਕਮਾ ਚੁੱਕੇ ਹੋਏ ਆ ਲੋਕ। ਡਿਪੋਰਟ ਸਰ, ਡਿਪੋਰਟ ਦਾ ਮਤਲਬ ਪਤਾ ਕੀ ਆ? ਤੁਸੀਂ ਅਗਲੇ ਨੂੰ ਧੋਖਾ ਦਿੱਤਾ। ਧੋਖਾ ਇਨ ਦਾ ਸੈਂਸ ਤੁਸੀਂ ਉਹਨਾਂ ਦੇ ਰੂਲ ਤੋੜੇ, ਕੋਈ ਕ੍ਰਿਮੀਨਲ ਐਕਟੀਵਿਟੀ ਕੀਤੀ, ਜਾਂ ਤੁਹਾਡੇ ਕੋਲ ਉਹਨਾਂ ਨੇ ਕੋਈ ਤੁਹਾਨੂੰ ਰੂਲ ਟਰਮਸ ਦਿੱਤੇ ਕਿ ਤੁਸੀਂ ਸਾਡੇ ਕੰਟਰੀ ਦੇ ਵਿੱਚ ਇੰਨੇ ਦਿਨ ਰਹਿ ਸਕਦੇ ਆ, ਉਹ ਚੀਜ਼ਾਂ ਨੂੰ ਅਸੀਂ ਫੋਲੋ ਨਹੀਂ ਕੀਤਾ, ਉਹਨਾਂ ਦੇ ਕਹੇ ਅਨੁਸਾਰ ਨਹੀਂ ਚੱਲੇ, ਅਸੀਂ ਕੁਝ ਇਦਾਂ ਦੀ ਚੀਜ਼ ਕਰਦੇ ਜਿਹਦੀ ਮਾਫੀ ਨਹੀਂ ਹੈਗੀ, then deport ਹੁੰਦੇ ਆ। ਇਹਦਾ ਮਤਲਬ ਕੀ ਆ ਸਰ ਕਿ ਆਮ ਹੀ ਸੱਤਰ ਹਜ਼ਾਰ ਬੱਚਾ ਡਿਪੋਰਟ ਹੋ ਰਿਹਾ ਜਾਂ ਆਹ ਹੋ ਰਿਹਾ, ਡਿਪੋਰਟ ਦੀਆਂ ਕੰਡੀਸ਼ਨਾਂ ਹੋਣਗੀਆਂ, ਜੇ ਅਸੀਂ ਉਹਨਾਂ ਨੂੰ ਮਜਬੂਰ ਕਰਾਂਗੇ ਤਾਂ ਸਰ ਸਾਨੂੰ ਡਿਪੋਰਟ ਕਰਨਗੇ। ਸੋ ਪਹਿਲੀ ਗੱਲ ਤਾਂ ਇਹ ਚੀਜ਼ ਤੇ ਆਓ।
ਨਹੀਂ, ਹੁਣ ਮੇਰੇ ਕਹਿਣ ਦਾ ਮਤਲਬ ਹੈ ਤੁਸੀਂ ਤਕਨੀਕੀ ਤੌਰ ਤੇ ਸਮਝਾਇਆ, ਹੁਣ ਜਿਹੜੇ ਸਾਡੇ ਸੱਤਰ ਹਜ਼ਾਰ ਬੱਚਿਆਂ ਦੀ ਗੱਲ ਹੋ ਰਹੀ, ਕੀ Canada ਉਹ ਸੱਤਰ ਹਜ਼ਾਰ ਬੱਚਿਆਂ ਨੂੰ ਡਿਪੋਰਟ ਕਰੇਗਾ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ, ਕੋਈ ਜਾਂਚ ਚੱਲ ਰਹੀ ਹੈ, ਕੋਈ ਪ੍ਰੋਸੀਜਰ ਚੱਲ ਰਿਹਾ ਹੈ, ਜਾਂ ਹੁਣ ਇਹ ਮੰਨ ਲਈਏ ਕਿ ਸੱਤਰ ਦੇ ਸੱਤਰ ਹਜ਼ਾਰ ਬੱਚਿਆਂ ਨੂੰ Canada ਹੌਲੀ ਹੌਲੀ ਕਰਕੇ ਵਾਪਸ india ਭੇਜ ਦੇਗਾ?
ਸਰ ਅੱਜ ਆਪਾਂ ਵੀਡੀਓ ਮੈਂ ਤਾਂ ਕਹੂੰਗਾ ਕਿ ਜ਼ਰੂਰ ਬੱਚਿਆਂ ਨੂੰ ਆਪਣੇ ਉਹਨੂੰ ਭੇਜੋ ਜਿਹੜੇ ਉੱਥੇ ਹੈਗੇ ਆ। ਡਿਪੋਰਟ ਵਰਡ ਪਤਾ ਕਿਉਂ ਯੂਜ਼ ਕੀਤਾ ਜਾਂਦਾ ਸਰ? ਉਹਨਾਂ ਬੱਚਿਆਂ ਦੇ ਨਾ ਵਰਕ ਪਰਮਿਟ, ਜਦ ਦੋ ਸਾਲ ਦੀ ਪੜ੍ਹਾਈ, ਤਿੰਨ ਸਾਲ ਦਾ ਵਰਕ ਪਰਮਿਟ ਮਿਲਿਆ, ਪੰਜ ਸਾਲ ਬੱਚੇ ਰਹਿ ਗਏ ਉੱਥੇ ਨਾ, ਪੀਆਰ ਕੋਈ ਸਿਫਾਰਿਸ਼ ਨਹੀਂ ਚੱਲਦੀ, ਐਕਸਪ੍ਰੈਸ ਐਂਟਰੀ ਥਰੂ ਮਤਲਬ ਵੀ ਪੀਆਰ ਲੈਣੀ ਪੈਂਦੀ ਆ। ਕੱਲੀ ਕੱਲੀ ਚੀਜ਼ ਦੇ ਤੁਹਾਨੂੰ ਪੁਆਇੰਟ ਮਿਲਦੇ, ਤੁਹਾਡੀ ਉਮਰ ਦੇ, ਐਕਸਪੀਰੀਅੰਸ ਦੇ, ਤੁਹਾਡੀ ਪੜ੍ਹਾਈ ਦੇ, ਐਜੂਕੇਸ਼ਨ ਦੇ ਮਿਲਦੇ ਆ, ਤੁਹਾਡਾ ਉੱਥੇ ਇੱਕ ਭੈਣ ਭਾਈ ਰਹਿੰਦਾ ਉਹਦੇ ਪੁਆਇੰਟ ਮਿਲਦੇ ਆ, ਪੀਐਨਪੀ ਦੇ ਪੁਆਇੰਟ ਮਿਲਦੇ ਆ। ਸੋ ਹਰ ਚੀਜ਼ ਦੇ ਪੁਆਇੰਟ ਮਿਲਦੇ, ਉਹਦੇ ਆਧਾਰ ਤੇ ਫਿਰ ਡਰਾਅ ਨਿਕਲਦੇ ਆ, ਤੁਸੀਂ ਪੀਆਰ ਲਈ ਐਲੀਜੀਬਲ ਹੁੰਦੇ ਆ। ਪਹਿਲੀਆਂ ਦੇ ਵਿੱਚ ਬੜਾ ਸੌਖਾ ਸੀ, ਬੱਚਾ ਦੋ ਸਾਲ ਸਾਲ ਉੱਥੇ ਕੰਮ, ਤਿੰਨ ਜਾਂ ਚਾਰ ਸਾਲ 'ਚ ਬੱਚਾ ਪੀਆਰ ਲੈ ਲੈਂਦਾ ਸੀ। ਆ ਪਿਛਲੇ ਸਮੇਂ ਦੇ ਵਿੱਚ ਸਰ ਰਸ਼ ਇੰਨਾ ਕੁ ਜ਼ਿਆਦਾ ਉੱਥੇ ਵਧਿਆ, ਆ ਲੋਕਡਾਊਨ ਦੀਆਂ ਪਾਲਿਸੀਜ਼ ਵੀ ਬਹੁਤ ਜ਼ਿਆਦਾ ਜਿਹੜੀਆਂ ਕਿ ਚੇਂਜ ਹੋਈਆਂ ਕਿ ਬਹੁਤ ਸਾਰੇ ਬੱਚੇ ਆ, ਖਾਸ ਤੌਰ ਤੇ ਜੇ ਮੈਂ ਸੱਤਰ ਹਜ਼ਾਰ ਨੰਬਰ ਜੋ ਕਿ ਸੋਸ਼ਲ ਮੀਡੀਆ ਤੇ ਡੇਟਾ ਚੱਲਣ ਦੇ ਆ, ਇਹ ਉਸ ਟਰੈਕ 'ਚ ਆ ਗਿਆ ਕਿ ਪੰਜ ਸਾਲਾਂ 'ਚ ਪੀਆਰ ਨਹੀਂ ਲੈ ਸਕਿਆ, ਠੀਕ ਆ। ਜਾਂ ਹੁਣ ਜਿਹੜੇ ਬੱਚੇ ਜਿੱਦਾਂ ਜਿੱਦਾਂ ਪੜ੍ਹਾਈ ਖਤਮ ਕਰਦੇ, ਮਤਲਬ ਕਿ ਉਹਨਾਂ ਦੇ ਪੰਜ ਸਾਲ ਪੂਰੇ ਹੁੰਦੇ ਜਾਣਗੇ, ਉਹ ਵੀ ਪਰੇਸ਼ਾਨ ਆ ਕਿ ਇਹ ਨੰਬਰ ਵੱਧਦਾ ਨਾ ਜਾਵੇ, ਜੋ ਕਿ ਸਭ ਤੋਂ ਵੱਡੀ ਪਰੇਸ਼ਾਨੀ ਹੈਗੀ ਆ। ਹੋਰ ਜਿਹੜੇ ਬੱਚੇ ਪੜ੍ਹ ਰਹੇ ਆ ਜਾਂ ਜਿਨ੍ਹਾਂ ਨੇ ਨਵੇਂ ਵੀ ਭੇਜਣਾ, ਤਾਂ ਸਰ ਡਿਪੋਰਟ ਤਾਂ ਸਿਰਫ ਤਾਂ ਹੋਣਗੇ ਜੇ ਅਸੀਂ ਆਪਾਂ ਰੂਲ ਬ੍ਰੇਕ ਕਰਾਂਗੇ। ਮਤਲਬ ਕਹ ਲਓ ਕਿ ਮੇਰਾ ਵੀਜ਼ਾ ਹੀ ਐਕਸਪਾਇਰ ਹੋ ਗਿਆ, ਮੈਂ ਉੱਥੇ ਕੰਮ ਕਰੀ ਜਾ ਰਿਹਾ, ਠੀਕ ਹੈ ਨਾ, ਤੇ ਮੈਂ ਫੜਿਆ ਗਿਆ ਤੇ ਮੈਂ ਦੁਬਾਰਾ ਕੋਈ ਅਪਲਾਈ ਕਰਦਾ, ਫਿਰ ਡਿਪੋਰਟ ਹੋਊਂਗਾ, ਅਦਰਵਾਈਜ਼ ਨੋ ਚਾਂਸ, ਡਿਪੋਰਟ ਨਹੀਂ ਹੋਣਗੇ।
ਪਰ ਪਰ ਜਿਹੜੀਆਂ ਗੱਲਾਂ ਆ ਰਹੀਆਂ ਨੇ, ਇਹਨਾਂ ਸੱਤਰ ਹਜ਼ਾਰ ਵਿਦਿਆਰਥੀਆਂ ਚੋਂ ਬਹੁਤ ਸਾਰੇ ਵਿਦਿਆਰਥੀ ਅਜਿਹੇ ਨੇ ਜਿਹੜੇ ਸ਼ਰਤਾਂ ਪੂਰੀਆਂ ਨਹੀਂ ਕਰਦੇ ਪੀਆਰ ਦੀਆਂ। ਬਹੁਤ ਸਾਰੇ ਵਿਦਿਆਰਥੀਆਂ ਨੇ ਕਾਲਜ ਬਦਲ ਲਏ, ਇੱਥੋਂ ਕਿਸੇ ਪ੍ਰਾਈਵੇਟ ਕਾਲਜ 'ਚ ਗਏ, ਉੱਥੇ ਪੜ੍ਹਾਈ ਨਹੀਂ ਪੂਰੀ ਕੀਤੀ, ਕਿਸੇ ਹੋਰ ਕਾਲਜ ਚਲੇ ਗਏ। ਕਈ india 'ਚੋਂ ਸਰਕਾਰੀ ਕਾਲਜਾਂ 'ਚ ਗਏ, ਉੱਥੇ ਜਾ ਕੇ ਉਹਨਾਂ ਨੇ ਸਰਕਾਰੀ ਕਾਲਜ ਛੱਡ ਕੇ ਪ੍ਰਾਈਵੇਟ ਕਾਲਜ 'ਚ ਦਾਖਲਾ ਲੈ ਲਿਆ। ਉਹਨਾਂ ਕਾਲਜਾਂ 'ਚ ਦਾਖਲਾ ਲੈ ਲਿਆ ਜਿੱਥੇ ਪੜ੍ਹਾਈ ਇੱਕ ਇੱਕ ਦੋ ਦੋ ਦਿਨ ਹੈ। ਮੁੰਡੇ ਕੰਮ ਕਰਦੇ ਰਹੇ ਸਾਡੇ, ਕੁੜੀਆਂ ਵੀ ਵਿੱਚ ਹੀ ਆ ਬਹੁਤ ਸਾਰੇ, ਉਹ ਕੰਮ ਕਰਦੇ ਰਹੇ, ਫੇਲ ਹੋ ਗਏ, ਪੇਪਰ ਨਹੀਂ ਕਲੀਅਰ ਕਰ ਸਕੇ। ਇਹ ਇਸ ਤਰ੍ਹਾਂ ਦੀਆਂ ਸਥਿਤੀਆਂ 'ਚ ਜਿਹੜੇ ਸਾਡੇ ਵਿਦਿਆਰਥੀ ਫਸੇ ਨੇ, ਕੀ ਉਹ ਹੁਣ ਕੋਈ ਹੋਰ ਉਹਨਾਂ ਨੂੰ Canada ਦੀ ਸਰਕਾਰ ਕੋਈ ਕੋਈ ਨਵਾਂ ਉਹਨਾਂ ਨੂੰ ਕੋਈ ਰਾਹ ਦਿਖਾਊਗੀ? ਅੱਛਾ, ਇਹ ਵੀ ਗੱਲ ਆਈ ਸੀ ਕਿ ਬਹੁਤ ਸਾਰੇ ਸਾਡੇ ਵਿਦਿਆਰਥੀਆਂ ਨੇ ਉੱਥੇ ਐਡਮਿਸ਼ਨਾਂ ਲਈਆਂ, ਕਹਿੰਦੇ ਉਹ ਆਫਰ ਲੈਟਰ ਫੇਕ ਨਿਕਲੇ। ਉਹ ਉਹੋ ਜਿਹੇ ਵੀ ਵਿਦਿਆਰਥੀ ਬਹੁਤ ਸਾਰੇ ਇਹਨਾਂ ਸੱਤਰ ਹਜ਼ਾਰਾਂ ਦੇ ਵਿੱਚ ਹੈ। ਸੋ ਕੇਸ ਤਾਂ ਸਾਰਿਆਂ ਦੇ ਵੱਖਰੇ ਵੱਖਰੇ ਨੇ।
ਸਰ ਜ਼ਿਆਦਾਤਰ ਇਹ ਜਿਹੜੇ ਸੱਤਰ ਹਜ਼ਾਰ ਬੱਚੇ ਉਹ ਆ ਜਿਨ੍ਹਾਂ ਦੇ ਦੋ ਸਾਲ ਪੜ੍ਹੇ ਆ, ਜਿੱਦਾਂ ਮਰਜ਼ੀ ਪੜ੍ਹ ਲਿਆ ਸਰ, ਪ੍ਰਾਈਵੇਟ ਪਬਲਿਕ ਤੋਂ, ਚਲੋ ਵਰਕ ਪਰਮਿਟ ਵਾਲੇ ਕਾਲਜ 'ਚ ਪੜ੍ਹੇ ਹੋਣਗੇ ਤਿੰਨ ਸਾਲ ਦਾ, ਜਿਨ੍ਹਾਂ ਨੇ ਤਿੰਨ ਸਾਲ ਦਾ ਵਰਕ ਪਰਮਿਟ ਹੰਢਾ ਲਿਆ ਜਾਂ ਜਿਨ੍ਹਾਂ ਦੇ ਦੋ ਸਾਲ ਲੰਘ ਗਏ, ਉਹਨਾਂ ਨੂੰ ਡਰ ਲੱਗ ਰਿਹਾ ਕਿ ਨਹੀਂ ਹੋਊਗਾ, ਇਹ ਜ਼ਿਆਦਾਤਰ ਬੱਚੇ ਸਰ ਉਹ ਆ। ਮੈਂ ਪਹਿਲਾਂ ਕਲੀਅਰ ਕਰ ਦੇਵਾਂ ਤੇ ਸਰ ਅੱਜ ਮੈਂ ਨਾ ਇਹਦਾ ਹੱਲ ਵੀ ਦੱਸ ਦੇਵਾਂ। ਸੋ ਤਿੰਨ ਹੱਲ ਸਰ ਜਿਹੜੇ ਇਹਨਾਂ ਕੋਲ ਹੈਗੇ ਆ। ਪਹਿਲਾ ਜਿਹੜਾ ਕਿ ਹੱਲ ਤਾਂ ਇਹ ਹੈਗਾ, ਜਾਂ ਜ਼ਰੂਰੀ ਮੈਂ ਤਾਂ ਕਹੂੰਗਾ ਮੈਂਡੇਟਰੀ ਚੀਜ਼ ਬਣ ਗਈ, ਟਾਈਮ ਗੇਨ ਕਰਨਾ ਪੈਣਾ। ਤੁਸੀਂ ਉੱਥੇ ਓਵਰ ਸਟੇ ਨਹੀਂ ਹੋ ਸਕਦੇ। ਕਈ ਬੱਚਿਆਂ ਨੇ ਉੱਥੇ ਵਿਜ਼ਟਰ ਰਿਕਾਰਡ ਵੀਜ਼ਾ ਵੀ ਪਾ ਚੁੱਕਿਆ ਹੋਇਆ। ਪਹਿਲਾ ਟਾਈਮ ਗੇਨ ਤੁਹਾਡਾ ਕਿੱਦਾਂ ਹੋ ਸਕਦਾ? ਟਾਈਮ ਗੇਨ ਤਾਂ ਸਰ ਜੋ ਮਰਜ਼ੀ ਕਰ ਲਓ, ਹੁਣ ਤਾਂ ਇਹਨਾਂ ਦੀ ਮਜਬੂਰੀ ਬਣ ਗਈ ਬੱਚਿਆਂ ਦੀ ਕਿ ਇਹਨਾਂ ਨੂੰ ਐਲ ਐਮ ਆਈ ਏ ਲੈਣੀ ਹੀ ਪੈਣੀ ਹੈਗੀ ਆ, ਚਾਹੇ ਉਹਦੀਆਂ ਸ਼ਰਤਾਂ ਸਟ੍ਰਿਕਟ ਹੋ ਗਈਆਂ। ਰੀਜਨਲ ਏਰੀਆ 'ਚ ਐਲ ਐਮ ਆਈ ਪੈਸੇ ਖਰਚਣੇ ਹੀ ਪੈਣੇ ਹੈਗੇ ਆ, ਕਿਉਂਕਿ ਪੀ ਐਨ ਪੀ ਅੱਗੇ ਸੀ ਬੱਚਾ ਮੂਵ ਹੁੰਦਾ ਸੀ ਅਲਬਰਟਾ, ਵਿਨੀਪੈਗ, ਕਿ ਮਤਲਬ ਹੋਰ ਇਹਦਾ ਰੀਜਨਲ ਏਰੀਆ 'ਚ ਜਾਂਦਾ ਸੀਗਾ, ਉਹ ਹੁਣ ਬੱਚੇ ਨੂੰ ਐਲ ਐਮ ਆਈ ਲੈਣੀ ਉਹਦੀ ਮਜਬੂਰੀ ਬਣ ਚੁੱਕੀ ਹੋਈ ਆ ਤੇ ਲੈਣੀ ਹੀ ਪੈਣੀ ਹੈਗੀ ਆ। ਦੂਜੀ ਚੀਜ਼ ਮੈਂ ਦੁਬਾਰਾ ਕਹੂੰਗਾ, ਜਿਹੜੇ ਬੱਚਿਆਂ ਦਾ, ਜਾਂ ਇੱਕ ਹੋਰ ਦੱਸ ਦੇਵਾਂ ਸਰ, ਓਵਰਸਟੇ ਨਾ ਹੋਣ ਇਹ ਬੱਚਿਆਂ ਨੂੰ ਮੈਂ ਕਹੂੰਗਾ, ਬੱਚਿਆਂ ਨੂੰ ਜੇ ਵਾਪਸ ਆਉਣਾ ਪੈਂਦਾ ਤਾਂ ਜ਼ਰੂਰ ਆਇਓ ਸਰ, ਹੱਲ ਹੈਗਾ। ਐਕਸਪ੍ਰੈਸ ਐਂਟਰੀ ਦਾ ਮਤਲਬ ਇਹ ਨਹੀਂ ਕਿ Canada ਦੇ ਵਿੱਚ ਤੁਸੀਂ ਰਹਿ ਕੇ ਪੀਆਰ ਲੈ ਸਕਦੇ, india ਤੋਂ ਵੀ ਪੀਆਰ ਤੇ ਤੁਸੀਂ ਜਾ ਸਕਦੇ ਆ। ਸੋ ਇਹ ਬੱਚਿਆਂ ਨੇ ਨਾਲ ਦੇ ਨਵੇਂ ਬੱਚੇ ਵੀ ਸੁਣ ਲੈਣ, ਕਈਆਂ ਨੂੰ ਜਿਹੜੇ ਕੰਮ ਨਹੀਂ ਮਿਲ ਰਿਹਾ ਉਹ ਵੀ ਬਹੁਤ ਸਾਰੇ ਬੱਚੇ ਆ, ਜੇ ਕਈਆਂ ਦੇ ਸਾਲ ਦੋ ਸਾਲ ਪਏ ਉਹ ਵੀ ਬੱਚੇ ਸੁਣ ਲੈਣ। ਉਹ ਬੱਚੇ ਮਤਲਬ ਕਿ ਫਰੈਂਚ ਸਿੱਖਣੀ ਜਿਹੜੀ ਕੀ ਆ ਜ਼ਰੂਰ ਜਿਹੜੇ ਕਿ ਸਿੱਖਣੀ ਸ਼ੁਰੂ ਕਰਨ। ਫਰੈਂਚ ਦੇ ਬੀ ਟੂ ਲੈਵਲ ਲੈਣਾ ਕੋਈ ਇੰਨਾ ਸੌਖਾ ਨਹੀਂ ਆ, ਬਹੁਤ ਔਖਾ, ਮਿਹਨਤ ਮੰਗਦਾ, ਹਾਰਡ ਵਰਕ ਮੰਗਦਾ, ਡੈਡੀਕੇਸ਼ਨ ਮੰਗਦਾ ਵਾ।
ਸੋ ਇੱਕ ਤਰ੍ਹਾਂ ਲਾ ਲਓ ਕਿ ਇਹ ਵੀ ਮੈਨੂੰ ਕੰਮ ਮਿਲਿਆ, ਮੈਂ ਕਰਨਾ। ਸੋ ਕਰ ਲਓਗੇ, ਘੱਟ ਡਰਾ 'ਚ ਵੀ ਪੀਆਰ ਜਿਹੜੀ ਕਿ ਤੁਹਾਡੀ ਨਿਕਲ ਆਉਣੀ ਆ। ਤੀਜਾ ਹੱਲ ਹੋਰ ਵੀ ਹੈਗਾ ਵਾ ਸਰ, ਇੱਥੇ ਨਾ ਹੋਰ ਵੀ ਕਈ ਕੈਟਾਗਰੀਜ਼ ਹੈਗੀਆਂ ਵਾ ਜਿਨ੍ਹਾਂ ਨਾਲ ਤੁਸੀਂ ਆਧਾਰ ਤੇ ਪੀਆਰ ਲੈ ਸਕਦੇ ਆ। ਬਿਜ਼ਨਸ ਪੀਆਰ ਕਹਿ ਦਿੰਦੇ ਆ, ਇਨਵੈਸਟਮੈਂਟ ਕੈਟਾਗਰੀ ਪੀਆਰਸ ਕਹਿ ਦਿੰਦੇ ਆ, ਐਂਟਰਪ੍ਰੈਨਿਓਰ ਕੈਟਾਗਰੀਜ਼ ਪੀਆਰ ਕਹਿ ਸਕਦੇ ਆ। ਇਹ ਉਹ ਬੱਚੇ ਜਿਹੜੇ india ਆ ਕੇ ਵੀ ਵਾਪਸ ਜਾ ਸਕਦੇ ਆ ਜੇ ਆਉਣਾ ਪਵੇ ਤਾਂ, ਕਿਉਂਕਿ Canada ਨੇ, ਸਰ ਮੈਂ ਉਹਨੂੰ ਮਾੜਾ ਤਾਂ ਕਵਾਂ ਕਿ Canada ਨੇ, ਸਭ ਨੂੰ ਪਤਾ, Canada ਨੇ ਦੋ ਵਾਰੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਧਾਇਆ ਸੀਗਾ। ਸੋ ਇਹ ਚੀਜ਼ ਦਾ Canada ਨੇ ਮੌਕੇ ਦਿੱਤੇ ਆ ਕਾਫੀ ਬੱਚਿਆਂ ਨੂੰ, ਬਟ ਉਹੀ ਹੈ ਨਾ, ਸਮ ਟਾਈਮ ਉਹ ਡੇ ਬਾਏ ਡੇ ਸਖਤੀ ਇੰਨੀ ਵੱਧਦੀ ਗਈ, ਬੱਚੇ ਵੀ ਲਾਈਟਲੀ ਲੈਂਦੇ ਰਹੇ, ਨਹੀਂ ਯਾਰ ਸ਼ਾਇਦ ਹੋ ਜਾਏ, ਸ਼ਾਇਦ ਹੋ ਜਾਏ, ਉਹ ਨਹੀਂ ਹੋਈਆਂ। ਉਸ ਗਲਤਫਹਿਮੀ ਦੇ ਵਿੱਚ ਜਿਹੜਾ ਕਾਫੀ ਬੱਚਾ ਸਟਕ ਜਿਹੜਾ ਹੋਇਆ ਵਾ। ਤੇ ਖਾਸ ਤੌਰ ਤੇ ਜਿਹੜੇ ਬੱਚੇ ਇਸ ਲਈ ਦੋ ਸਾਲ ਦਾ ਵਰਕ ਪਰਮਿਟ ਲੰਘ ਰਿਹਾ, ਉਹਨੂੰ ਡਰ ਲੱਗ ਰਿਹਾ ਮੈਂ ਨਾ ਆ ਜਾਵਾਂ ਨਾ, ਆਹ ਜਿਹੜੀ ਮੈਂ ਸਲਾਹ ਦਿੱਤੀ ਆ ਬਿਜ਼ਨਸ ਪੀਆਰ ਜਾਂ ਇਨਵੈਸਟਮੈਂਟ ਕੈਟਾਗਰੀ, ਐਂਟਰਪ੍ਰੈਨਿਓਰ category, ਆਪਣਾ ਬਿਜ਼ਨਸ ਸੈਟਅਪ ਕਰਨ ਦੀ ਕੈਟਾਗਰੀ, ਇਹ ਹੁਣੀ ਚਾ ਸਕਦੇ ਆ। ਬੱਚਾ ਇੱਕ, ਦੋ, ਤਿੰਨ ਜਣੇ ਮਿਲ ਕੇ ਵੀ ਜਿਹੜਾ ਕਿ ਆਪਣਾ ਬਿਜ਼ਨਸ ਲੈ ਕੇ, ਸਰ ਮੈਂ ਉੱਥੇ ਇਹ ਚੀਜ਼ਾਂ ਜਿਹੜੀਆਂ ਕਹਿ ਰਹੀ ਆ ਨਾ, ਇਹ ਹੈਂਸ ਪ੍ਰੂਵਡ ਆ। ਬਹੁਤ ਸਾਰੇ ਬੱਚੇ ਕਰ ਆਲਰੇਡੀ ਕਰਕੇ ਉਹਨਾਂ ਨੇ ਐਗਜ਼ਾਮਪਲਾਂ ਸੈੱਟ ਕੀਤੀਆਂ, ਉਹਨਾਂ ਨੇ ਆਪਣੇ ਬਿਜ਼ਨਸ ਖੋਲ੍ਹ ਕੇ ਆਪਣੇ ਆਪ ਨੂੰ ਵੀ ਐਲਐਮਆਈ ਦਿੱਤੀਆਂ। ਇਹ ਨਵੀਂ ਗੱਲ ਨਹੀਂ, ਕਈ ਸਾਲਾਂ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ। ਜਦੋਂ ਬੱਚਾ ਵਰਕ ਪਰਮਿਟ ਤੇ ਆ ਜਾਂਦਾ, ਬੱਚਾ ਫੁੱਲ ਟਾਈਮ ਤੁਸੀਂ ਕੰਮ ਕਰ ਸਕਦੇ, ਬੱਚਿਆਂ ਨੇ ਆਪਣੇ ਬਿਜ਼ਨਸ ਜਿਹੜੇ ਕਿ ਜ਼ਰੂਰ ਖੋਲ੍ਹੇ ਆ। ਜਾਂ ਤਾਂ ਇੱਕ ਬੱਚਿਆਂ ਨੂੰ ਹੋਰ ਕਹੂੰਗਾ, ਜਿਹੜੇ EMPLOYER ਤੋਂ ਤੁਸੀਂ ਕੰਮ ਕਰਦੇ ਆ ਉਹਦੇ ਨਾਲ ਯਾਰ ਇੰਨੀ ਕੁ ਬਣਾ ਕੇ ਰੱਖੋ ਕਿ ਹਾਂ, ਪਹਿਲੀ ਗੱਲ ਤਾਂ ਹਾਂ ਜੇ ਵਧੀਆ ਫਰਮ 'ਚ ਕੰਮ ਕਰਦੇ ਆ, ਜੇ ਉਹ ਤੁਹਾਡੇ ਨਾਲ ਸਟੈਂਡ ਲੈ ਲੈਂਦਾ, ਜੇ ਉਹ ਤੁਹਾਨੂੰ ਹੀ ਐਲਐਮਆਈ ਦੇ ਦਿੰਦਾ, ਕਿਉਂਕਿ ਟਾਈਮ ਗੇਨ ਕਰਨ ਨੂੰ ਜ਼ਰੂਰੀ ਆ, ਮਸਟ ਰਿਕੁਆਇਰਡ ਹੈ ਇਸ ਵੇਲੇ, ਹਾਂ ਉਹਦੇ ਤੋਂ ਵੀ ਤੁਸੀਂ ਜਿਹੜੇ ਕਿ ਰਿਕੁਐਸਟ ਕਰ ਸਕਦੇ ਆ। ਸੋ ਹਜੇ ਵੀ ਹੱਲ ਜਿਹੜੇ ਜ਼ਰੂਰ ਹੈਗੇ ਆ। ਇਹ ਹੱਲ ਸਰ ਉਹ ਹੱਲ ਆ, ਫਰੈਂਚ ਦਾ ਹੱਲ ਤਾਂ ਚਲੋ ਤਕਰੀਬਨ ਹਰ ਬੰਦਾ ਦੱਸ ਹੀ ਰਿਹਾ ਕਿ ਕਰ ਲਾ, ਕਰ ਲਾ ਭਰਾਈ, ਇਹ ਕਰ ਲਾ, ਪਰ ਜਿਹੜਾ ਮੈਂ ਤੁਹਾਨੂੰ ਆਹ ਹੱਲ ਦੱਸਿਆ ਨਾ, ਇਹ ਬਹੁਤ ਘੱਟ ਆ। ਤੀਜੀ ਚੀਜ਼ ਸਰ ਇੱਕ ਹੋਰ ਵੀ, ਜਿਹੜਾ ਚੌਥੀ ਚੀਜ਼ ਮੈਂ ਇੱਕ ਹੋਰ ਇਹ 'ਚ ਐਡ ਆਨ ਕਰ ਦੇਵਾਂ, ਤਿੰਨ ਹੱਲ ਤਾਂ ਮੈਂ ਦੱਸੇ ਆ, ਚੌਥੀ ਚੀਜ਼ ਮੈਂ ਹੋਰ ਹੱਲ ਕਰ ਦੇਵਾਂ, ਬੱਚਾ ਦੁਬਾਰਾ ਪੜ੍ਹਾਈ ਵਾਸਤੇ ਵੀ ਅਪਲਾਈ ਕਰ ਸਕਦਾ, ਪਰ ਉਹ ਬੱਚੇ ਦੀ ਲਾਸਟ ਆਪਸ਼ਨ ਹੈਗੀ ਆ। ਉਹ ਪੜ੍ਹਾਈ ਟ੍ਰੇਡ ਕੋਰਸ ਕਰ ਸਕਦਾ, ਕੁਝ ਕਰ ਸਕਦਾ, ਉਹ ਲਾਸਟ ਆਪਸ਼ਨ ਹੈਗੀ ਆ। ਉਹਦੇ 'ਚ ਯੈਸ ਪ੍ਰੋਬੇਬਿਲਿਟੀ ਵੀਜ਼ਾ ਦਾ ਡਿਸੀਜਨ ਤੁਹਾਡੀ ਫੇਵਰ 'ਚ ਆਉਂਦਾ ਨਹੀਂ ਆਉਂਦਾ, ਉਹ ਸਮ ਥੋੜ੍ਹਾ ਜਿਹਾ ਟ੍ਰਿਕੀ ਵੀ ਹੋ ਸਕਦਾ, ਪਰ ਯਾਦ ਰੱਖਣਾ ਇੱਕ ਵਾਰੀ ਸਟੂਡੈਂਟ ਵੀਜ਼ਾ ਤੇ ਆ ਕੇ ਤੁਹਾਨੂੰ ਸਟੂਡੈਂਟ ਵੀਜ਼ਾ ਦੇ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨੇ ਪੈਣੇ ਆ, ਫੁੱਲ ਟਾਈਮ ਕੰਮ ਨਹੀਂ ਹੋਣਾ। ਸੋ ਇਹ ਚੀਜ਼ਾਂ ਦਾ ਵੀ ਜ਼ਰੂਰ ਵੱਡੇ ਲੈਵਲ ਤੇ ਖਿਆਲ ਜਿਹੜਾ ਕਿ ਹਰ ਬੱਚੇ ਨੂੰ ਮੈਂ ਰੱਖਣ ਨੂੰ ਕਹੂੰਗਾ। ਸੋ ਅੱਜ ਵੇਲੇ ਉਹ ਸਲਾਹ ਜਿਹੜੀ ਹੈਗੀ ਕਿ ਹਰ ਬੱਚੇ ਲਈ ਡਿਫਰੈਂਟ ਹੋਏਗੀ। ਸੋ ਰੈਦਰ ਦੈਨ ਸਿਰਫ ਇੱਕੋ ਹੀ ਸਲਾਹ ਜਿਹੜੀ ਹੈਗੀ ਆ, ਜੇ ਸੱਤਰ ਹਜ਼ਾਰ ਬੱਚੇ ਇੱਕ ਵਾਰੀ ਪੀਕ ਤੇ ਪਹੁੰਚ ਚੁੱਕੇ ਆ, ਓਵਰਸਟੇ ਨਾ ਹੁੰਦੇ ਹੋਏ ਉਹੀ ਚੀਜ਼ਾਂ ਨਾ ਰੂਲ ਨਾ ਬ੍ਰੇਕ ਕਰ ਜਾਣ ਕਿ ਅੱਗੇ ਆਉਣ ਵਾਲੇ ਆਪਾਂ ਸਾਰੇ ਰਸਤੇ ਬੰਦ ਕਰ ਜਾਈਏ। ਜੇ india ਆਉਣਾ ਵੀ ਪੈਂਦਾ ਵਾ, ਤੁਸੀਂ india ਤੋਂ ਆਪਣੀ ਪ੍ਰੋਫਾਈਲ ਚਾਹੇ ਆਇਲਸ ਦਾ ਸਕੋਰ ਵਧਾ ਕੇ ਅੱਠ ਸੱਤ ਸੱਤ ਬੈਂਡ ਲੈ ਕੇ, ਚਾਹੇ ਫਰੈਂਚ ਨਾਲ ਨਾਲ ਇੱਥੇ ਦੁਬਾਰਾ ਪੂਰੀ ਜੀ ਜਾਨ ਨਾਲ ਸਿੱਖ ਕੇ ਡੂ ਮਤਲਬ ਬਾਇਲਿੰਗੁਅਲ ਹੋ ਕੇ ਤੁਸੀਂ ਪੀਆਰ ਵਾਸਤੇ ਜਦੋਂ ਡਰਾਅ ਨਿਕਲਿਆ, ਕਿਉਂਕਿ ਫਰੈਂਚ ਜਿਹੜਾ ਉਹ ਰਸਤਾ ਵਾ ਹਰ ਬੰਦਾ ਤੁਰ ਨਹੀਂ ਪਾਏਗਾ ਇੱਥੇ, ਤੁਹਾਨੂੰ ਵੀ ਸਭ ਨੂੰ ਪਤਾ ਜੇ ਤੁਰੇਗਾ, ਕਿਉਂਕਿ ਸਫ਼ਰ ਥੋੜ੍ਹਾ ਲੰਬਾ ਜ਼ਰੂਰ ਆ, ਸਾਲ ਡੇਢ ਸਾਲ ਤਾਂ ਮੈਨੂੰ ਇੱਦਾਂ ਲੱਗਦਾ ਲੈ ਲੈਂਦੀ ਆ ਫਰੈਂਚ। ਸੋ ਤਾਂ ਹੀ ਹਰ ਬੱਚੇ ਨੂੰ ਮੈਂ ਨਵੇਂ ਨੂੰ ਵੀ ਇੱਥੋਂ ਕਹਿ ਕੇ ਭੇਜ ਰਿਹਾ, ਕਹਿੰਦੇ ਵੀ ਆਏ ਆ, ਨਵੀਆਂ ਗੱਲਾਂ ਅੱਜ ਨਹੀਂ ਕਰ ਰਹੇ ਕਿ ਯਾਰ ਇਹ ਕੰਮ ਨਹੀਂ ਮਿਲਦਾ ਨਾ, ਫ੍ਰੈਂਚ ਸਿੱਖਣੀ ਸ਼ੁਰੂ ਕਰ ਦਿਓ ਯਾਰ ਆਨਲਾਈਨ ਪੋਰਟਲਸ ਤੇ, ਤਾਂ ਕਿ ਸਿਰੇ ਲੱਗ ਜਾਓ।
ਨਾਲੇ ਪੈਸੇ ਮਿਲਦੇ, ਫ੍ਰੈਂਚ ਸਿੱਖੇ ਦੇ ਨਾਲੇ ਪੈਸੇ ਮਿਲਦੇ ਕਹਿੰਦੇ।
ਨਹੀਂ ਸਰ, ਉਹ ਬੰਦ ਹੋ ਗਏ। ਮੈਂ ਅੱਜ ਇੱਥੇ ਵੀ ਕਲੀਅਰ ਕਰ ਦਿਓ, ਕਿਊਬਿਕ ਦੇ ਵਿੱਚ ਕਿਸੇ ਟਾਈਮ ਮਿਲਦੇ ਹੁੰਦੇ ਸੀ ਫ੍ਰੈਂਚ ਸਿੱਖੇ ਦੇ ਪੈਸੇ, ਬਟ ਹਾਂ ਕਿਊਬਿਕ ਦੇ ਵਿੱਚ ਸਪੋਰਟ ਮਿਲਦੀ ਆ ਹੁਣ ਜੇ ਤੁਸੀਂ ਫ੍ਰੈਂਚ ਸਿੱਖਦੇ ਆ ਤਾਂ, ਉਹ ਕੱਲੀ ਕਿਊਬਿਕ ਪ੍ਰੋਵਿੰਸ ਦੇ ਵਿੱਚ ਹੈਗੀ ਆ।
ਅੱਛਾ, ਉੱਥੋਂ ਬੰਦ।
ਸੋ ਰਾਸਤੇ ਹੈਗੇ ਆ। ਡਿਪੋਰਟ ਦੀ ਗੱਲ ਜਿਹੜੀ ਮੈਂ ਕਹੂੰਗਾ ਸੋਸ਼ਲ ਮੀਡੀਆ ਤੇ, ਮੈਂ ਦੁਬਾਰਾ ਕਹਿੰਦਾ ਵਾਂ ਬੱਚਿਆਂ ਨੂੰ ਕਿ ਹੱਲ ਵਾਲੇ ਪਾਸੇ ਜਾਓ, ਕਿਉਂਕਿ ਅੱਜ ਹਾਂ ਹਾਂ ਹੱਲ ਸੋਚੋ ਰੈਦਰ ਦੈਨ ਕਿ ਆ ਜਿਹੜੇ ਥੋੜਾ ਜਿਹਾ ਨਾ protest ਹੋ ਰਹੇ ਆ। ਮੈਨੂੰ ਮੰਨਦਾ ਕਿ ਐਜ਼ ਲਈ ਆਪਾਂ ਸਿੰਪਥੀ ਕਾਰਨਰ ਉਹਨਾਂ ਤੋਂ ਮੰਗ ਰਹੇ ਆ। ਸੋ ਤੁਹਾਨੂੰ ਵੀ ਪਤਾ ਵਾ ਗੋਰੇ ਯਾਰ ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਦੇ ਆ। ਗੋਰਿਆਂ ਨੂੰ ਜਿੱਥੇ ਕਰੀ ਲਾਈਨ ਤੇ ਖੜਾ ਕਰ ਦੋ, ਉੱਥੇ ਖੜੇ ਰਹਿੰਦੇ ਆ। ਸੋ ਤੁਸੀਂ ਉਹਨਾਂ ਦੀ ਪਿਛਲੀ ਹਿਸਟਰੀ ਵੀ ਦੇਖ ਸਕਦੇ। ਸੋ ਯਾਰ ਉਹਨਾਂ ਦੇ ਰੂਲਸ ਨੂੰ ਫੋਲੋ ਕਰਦੇ ਹੋਏ ਉਹਨਾਂ ਦੇ ਤੁਸੀਂ ਰਿਕੁਐਸਟ ਵਾਲੇ ਪਾਸੇ ਚੱਲ ਜਾਓ। ਮੈਨੂੰ ਇੱਦਾਂ ਲੱਗਦਾ ਕਿ ਜਿਹੜਾ protest ਕਰਨਾ ਕਿਤੇ ਨਾ ਕਿਤੇ ਯਾਰ ਬੱਚਿਆਂ ਦੇ ਅਗੇਂਸਟ ਨਾ ਚੱਲ ਜਾਏ। ਸਰ, ਬਾਕੀ ਤੁਹਾਡਾ ਤਜਰਬਾ ਵਾ, ਤੁਸੀਂ ਬੱਚਿਆਂ ਨੂੰ ਜੇ ਸਲਾਹ ਦੇਣੀ ਚਾਹੋਗੇ protest ਤੇ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ?
ਨਹੀਂ, ਬਿਲਕੁਲ ਠੀਕ ਹੈ ਜੀ। ਬੱਚੇ ਦੇਖੋ, ਸਾਰੇ ਬੱਚੇ ਜਿਹੜੇ ਉੱਥੇ ਇਹਨਾਂ ਨੇ ਐਸੋਸੀਏਸ਼ਨਾਂ ਬਣਾਈਆਂ, ਆਪਸ 'ਚ ਗਰੁੱਪ ਬਣਾਏ ਆ। ਸੋ ਬੱਚੇ ਸਾਡੇ ਬੜੇ ਸਿਆਣੇ ਆ ਜਿਹੜੇ Canada ਬੈਠੇ ਨੇ, ਔਰ ਉੱਥੋਂ ਦੇ ਲਾਅ ਦੇ ਮੁਤਾਬਕ india 'ਚ ਤਾਂ ਦੇਖੋ ਸਾਡਾ ਕਨਸਟੀਟਿਊਸ਼ਨਲ ਰਾਈਟ ਹੈ protest ਕਰਨਾ। ਹੁਣ ਅਗਰ Canada ਦੇ ਵਿੱਚ ਇਹ ਕਨਸਟੀਟਿਊਸ਼ਨਲ ਰਾਈਟ ਹੈ ਤੇ ਵਿਦਿਆਰਥੀ ਜ਼ਰੂਰ ਇਹਦੇ ਬਾਰੇ ਪਤਾ ਕਰਨ। ਉੱਥੋਂ ਦੇ ਜਿਸ ਮੁਲਕ 'ਚ ਅਸੀਂ ਰਹਿਣਾ ਹੈ, ਉਹਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਹੈ, ਉਹ ਸਾਨੂੰ ਜ਼ਰੂਰ ਫਾਲੋ ਕਰਨੇ ਚਾਹੀਦੇ ਨੇ। ਉਂਝ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਹੈ, ਤੁਸੀਂ ਤੀਰਥ ਜੀ ਦੇ ਨਾਲ ਗੱਲ ਕਰ ਸਕਦੇ ਹੋ ਔਰ ਹੋਰ ਜਾਣਕਾਰੀ ਜਾਂ ਹੋਰ ਕਲੈਰਿਟੀ ਤੁਸੀਂ ਲੈ ਸਕਦੇ ਹੋ। ਬਹੁਤ ਧੰਨਵਾਦ ਤੀਰਥ ਜੀ।